ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਆਓ ਫਿਰ ਆਪਾਂ ਸੰਗਤ ਕਰੀਏ ਉਸ ਤੋਂ ਪਹਿਲਾਂ ਜੋ ਇਸ ਮਹੀਨੇ ਦੇ ਅੰਦਰ ਸ਼ਹੀਦ ਹੋਏ ਗੁਰਸਿੱਖ ਗੁਰੂ ਪਿਆਰੇ ਗੁਰੂ ਦਾ ਪਰਿਵਾਰ ਉਹਨਾਂ ਦੇ ਪ੍ਰਤੀ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਸੇਮਨ ਕਰੀਏ ਉਸ ਤੋਂ ਉਪਰੰਤ ਫਿਰ ਆਪਾਂ ਸ਼ਬਦ ਦੀ ਵਿਚਾਰ ਕਰਾਂਗੇ ਸ਼ਬਦ ਦੀ ਵਿਚਾਰ ਵੀ ਕਰਨੀ ਬਣਦੀ ਹੈ ਕਿ ਸਾਡੇ ਮਨ ਨੂੰ ਸੂਜੀ ਪੈ ਜੇ ਸਾਡਾ ਮਨ ਆਪਣੇ ਘਰੇ ਆ ਜੇ ਤਾਂ ਵਿਚਾਰ ਆਪਾਂ ਅੱਗੇ ਕਰਾਂਗੇ ਗੁਰੂ ਪਿਆਰੇ ਆਪਾਂ ਸਿਮਨ ਕਰਿਏ ਕੋ ਸੁਮੈਨ ਜਾਤ ਕਰਿਏ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਆਹ ਗੁਰੂ ਪਿਆਰੇ ਫਿਰ ਸ਼ੁਰੂ ਕਰੀਏ ਜੀ ਆ ਗੁਰੂ ਵਾ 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 ਵਾ ਗੁਰੂ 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 ਵਾ ਵਾ ਗੁਰੂ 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 ਵਾ ਵਾ ਗੁਰੂ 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 ਵਾ ਵਾ ਗੁਰੂ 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 ਵਾਹ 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 ਵਾਹ ਗੁਰੂ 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 ਵਾ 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 ਵਾ ਗੁਰਵਾ ਗੁਰੂ ਵਾ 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 ਗੁਰੂ ਵਾ

ਵਾਹ ਗੁਰੂ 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 ਵਾਹ ਵਾਹ ਗੁਰੂ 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 ਵਾਹ ਵਾ ਗੁਰੂ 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 गुरु वाह गुरु वाह गुरु वा गुरु वा गुरु वा गुरु वा गुरु वाह गुरु वा गुरु वा गुरु गुरु जी का खालसा ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਗੁਰਪਿਆਰੇ ਆਪਾਂ ਨਾਮ ਜਪਣਾ ਹੈ ਨਾਮ ਧਿਆਣਾ ਹੈ ਸਿਮਰਨ ਕਰਨਾ ਹੈ ਪਰ ਜਿਹੜੇ ਮਨੁੱਖ ਜਾ ਜੀਵ ਕੇ ਲਈ ਆ ਪਾਂਜਾ ਮਨੁੱਖ ਜਿਹੜੇ ਮਨੁੱਖ ਜੀਵ ਇਸਤਰੀ ਨਾਮ ਨਹੀਂ ਸਿਮਰਦੀ ਮਾਲਕ ਨੂੰ ਯਾਦ ਨਹੀਂ ਕਰਦੇ ਉਹਨਾਂ ਨੂੰ ਬੜੇ ਦੁੱਖ ਲੱਗਦੇ ਨੇ ਸਤਿਗੁਰੂ ਪਰਮਾਨੰ ਕਰਦੇ ਨੇ ਉਹਨਾਂ ਨੂੰ ਦੁੱਖਾਂ ਦੀਆਂ ਝੜੀਆਂ ਲੱਗ ਜਾਂਦੀਆਂ ਨੇ ਹੁਣ ਗੁਰੂ ਪਿਆਰਿਓ ਇੱਕ ਪਾਸੇ ਪਿਤਾ ਪਰਮਾਤਮਾ ਆਪਾਂ ਨੂੰ ਸਮਝਾ ਰਹੇ ਨੇ ਕਿ ਜਿਹੜੇ ਮਾਲਕ ਨੂੰ ਯਾਦ ਨਹੀਂ ਕਰਦੇ ਉਹਨੂੰ ਦੁੱਖ ਲੱਗਦੇ ਨੇ ਉਹਨੂੰ ਦੁੱਖ ਤੇ ਕਲੇਸ਼ ਚ ਮੜਦੇ ਨੇ ਲੇਕਿਨ ਆਪਾਂ ਸੰਸਾਰ 'ਚ ਝਾਤੀ ਮਾਰੀਏ ਸੰਸਾਰ 'ਚ ਆਮ ਆਦਮੀ ਇਹੀ ਕਹਿੰਦਾ ਹੈ ਕੀ ਕਹਿੰਦਾ ਹੈ ਕਿ ਜਿੰਨੇ ਵੀ ਅਸੀਂ ਬਾਣਿਆਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਜ਼ੀਰ ਸਤ ਗੁਰਾਂ ਦੇ ਵਜ਼ੀਰ ਜਾਂ ਕੋਈ ਨਾਮ ਜਪਦਾ ਹੈ ਜਾਂ ਗੁਰੂ ਘਰ ਜਾਂਦਾ ਹੈ ਜ਼ਿਆਦਾਤਰ ਇਹ ਵੀ ਗਾਥਾ ਆਪਾਂ ਸੁਣਦੇ ਆ ਕਿ ਉਹਨਾਂ ਨੂੰ ਦੁੱਖ ਜ਼ਿਆਦਾ ਲੱਗਦੇ ਆਪਾਂ ਦੇਖਦੇ ਆ ਕਿ ਲੱਗੇ ਹੋਏ ਦੇਖਦੇ ਆ ਆਮ ਸੰਸਾਰ ਵੀ ਕਹਿੰਦਾ ਹੈ ਕਿ ਇਹ ਰੱਬ ਦੇ ਰੋਜ਼ ਰੱਬ ਨੂੰ ਯਾਦ ਕਰਦਾ ਹੈ ਗੁਰੂ ਘਰ ਜਾਂਦਾ ਹੈ ਬਾਣੀ ਪੜ੍ਹਦਾ ਹੈ ਇਹਨੂੰ ਫੇਰ ਵੀ ਦੁੱਖ ਨੇ ਇੱਕ ਹੀ ਰਾਜ ਇੱਕ ਪਾਸੇ ਗੁਰੂ ਸਾਹਿਬ ਪਰਮਾਨੰ ਕਰਦੇ ਨੇ ਕਿ ਜਿਹੜੇ ਨਾਮ ਨਹੀਂ ਜਪਦੇ ਮਾਲਕ ਨੂੰ ਯਾਦ ਨਹੀਂ ਕਰਦੇ ਉਹਨਾਂ ਨੂੰ ਦੁੱਖ ਲੱਗਦੇ ਨੇ ਦੂਜੇ ਪਾਸੇ ਆਪਾਂ ਸੰਸਾਰ 'ਚ ਦੇਖਦੇ ਆਂ ਜਿਹੜੇ ਗੁਰਬਾਣੀ ਪੜ੍ਹ ਰਹੇ ਨੇ ਗੁਰੂ ਘਰ ਸੇਵਾ ਕਰਦੇ ਨੇ ਪੁੰਨ ਦਾਨ ਵੀ ਬਹੁਤ ਕਰਦੇ ਨੇ ਉਹਨਾਂ ਨੂੰ ਵੀ ਦੁੱਖ ਹੈ ਮਨ ਨੂੰ ਵੀ ਦੁੱਖ ਲੱਗਦੇ ਨੇ ਇਹ ਕੀ ਕਹਾਣੀ ਆ ਇਹ ਤੇ ਆਪਾਂ ਵਿਚਾਰ ਕਰੀਏ ਇਹ ਤੇ ਆਪਾਂ ਵਿਚਾਰ ਕਰੀਏ ਕਿ ਸਚਾਈ ਕਿਹੜੇ ਚ ਜਾਂ ਧੰਨ ਸ੍ਰੀ ਗੁਰਗੰਸਾਹਿਬ ਜੋ ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ ਆਪਾਂ ਜੋ ਵਿਚਾਰ ਕਰਦੇ ਆਂ ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਆ ਕਿ ਤੈਨੂੰ ਦੁੱਖ ਕਲੇਸ਼ ਨਹੀਂ ਲੱਗਣੇ ਤੇਰੇ ਕੋਲ ਦੁੱਖ ਨਹੀਂ ਆਉਣੇ ਕੋਈ ਦੂਜੇ ਪਾਸੇ ਪਰ ਜਿਹੜੇ ਨਾ ਪੰਜਾਬਦੇ ਨੇ ਉਹਨਾਂ ਨੂੰ ਦੁੱਖ ਕਿਉਂ ਲੱਗਦੇ ਨੇ ਇਹ ਵੀ ਇੱਕ ਖੇਡ ਆ ਗੁਰੂ ਪਿਆਰੇ ਮੇਰੇ ਮਾਲਕ ਦੀ ਇਹਨੂੰ ਸਮਝਣਾ ਜ਼ਰੂਰੀ ਹੈ ਜਿਹੜੇ ਗੁਰਪਿਆਰੇ ਆਪਾਂ ਦੇਖਦੇ ਆ ਸੰਸਾਰ ਦੇ ਵਿੱਚ ਮਾਲਕ ਨੂੰ ਯਾਦ ਵੀ ਕਰ ਰਹੇ ਆ ਗੁਰੂ ਘਰ ਜਾ ਰਹੇ ਆ ਉਹਨਾਂ ਨੂੰ ਦੁੱਖ ਨਹੀਂ ਉਹ ਦੁੱਖ ਗੁਰੂ ਪਿਆਰਿਓ ਇਸੇ ਕਰਕੇ ਦੁੱਖ ਸਾਨੂੰ ਨਜ਼ਰ ਆਉਂਦੇ ਨੇ ਕਿ ਉਹਨਾਂ ਨੂੰ ਦੁੱਖ ਲੱਗੇ ਨੇ ਜੇ ਆਪਾਂ ਗੁਰਬਾਣੀ ਦੇ ਅਨੁਸਾਰ ਸਮਝਣ ਦੀ ਕੋਸ਼ਿਸ਼ ਕਰੀਏ ਜਿੱਥੇ ਕਿ ਮੇਰਾ ਮਾਲਕ ਇੱਕ ਪੰਕਤੀ ਦੇ ਵਿੱਚ ਸਾਨੂੰ ਦਰਸਾ ਰਿਹਾ ਕਿ ਦੁੱਖਦਾਰੂ ਸੁਖ ਰੋਗ ਭਿਆ ਜਾਂ ਸੁਖ ਤਾਮਨਾ ਹੋਈ ਦੁਖਦਾਰੂ ਸੁਖ ਰੋਗ ਪਿਆ ਹੁਣ ਗੁਰਪਿਆਰੋ ਜਿਹੜੇ ਨਾਮ ਜਪਦੇ ਨੇ ਆਪੋ ਉਹਨਾਂ ਦੁੱਖਾਂ ਦੀ ਗੱਲ ਉਹਨਾਂ ਦੀ ਦੁੱਖਾਂ ਦੀ ਗੱਲ ਕਰੀਏ ਕਿ ਇੱਥੇ ਮੇਰਾ ਮਾਲਕ ਕਹ ਰਿਹਾ ਕਿ ਨਹੀਂ ਨਹੀਂ ਭਾਈ ਉਹਨਾਂ ਦਾ ਜਿਹੜਾ ਦੁੱਖ ਹੈ ਉਹ ਉਹਨਾਂ ਵਾਸਤੇ दारू ਹੈ ਕਿਉਂ ਉਹ ਮਾਲਕ ਨੂੰ ਯਾਦ ਕਰਦੇ ਨੇ ਗੁਰੂ ਘਰ ਜਾਂਦੇ ਨੇ ਭਗਤੀ ਕਰਦੇ ਨੇ ਉਹਨਾਂ ਕੋਲ ਦੁੱਖ ਇਸੇ ਕਰਕੇ ਆਉਂਦੇ ਨੇ ਕਿ ਮੇਰਾ ਮਾਲਕ ਉਹਨਾਂ ਦਾ ਵੱਡੇ ਤੋਂ ਵੱਡਾ ਦੁੱਖ ਵੀ ਛੋਟਾ ਕਰਕੇ ਕੱਟ ਦਿੰਦਾ ਹੈ ਛੋਟਾ ਕਰਕੇ ਕੱਟ ਦਿੰਦਾ ਹੈ ਉਹਨਾਂ ਦੇ ਦੁੱਖ ਆਪਾਂ ਆਇਓ ਕਹਿ ਲੀਏ ਕਿ ਢੀੜੇ ਵੱਡੇ ਦੁੱਖ ਨੇ ਹੌਲੀ-ਹੌਲੀ ਹੌਲੀ ਜਿਉਂ-ਜਿਉਂ ਸਿਮਰਨ ਕਰਦੇ ਨੇ ਮਾਲਕ ਦੀ ਬੰਦਗੀ ਕਰਦੇ ਨੇ ਕਰਦੇ ਕਰਦੇ ਗੁਰਪਿਆਰੇ ਉਹਨਾਂ ਦੇ ਦੁੱਖ ਫਿਰ ਉਹਨਾਂ ਨੂੰ ਦੁੱਖ ਜਿਹੜੇ ਲੱਗਦਾ ਹੈ ਪਰ ਉਹ ਛੋਟਾ ਛੋਟਾ ਕਰਕੇ ਮੇਰਾ ਮਾਲਕ ਉਹ ਤੇ ਕਿਰਪਾ ਕਰ ਦਿੰਦਾ ਹੈ ਪਰ ਸੰਸਾਰ ਆਪਣੇ ਨੇਤਰਾਂ ਨਾਲ ਉਹਨੂੰ ਦੇਖਦਾ ਕਿ ਬੜੇ ਦੁਖੀ ਨੇ ਇਹ ਇਹ ਬੜੇ ਦੁਖੀ ਨੇ ਨਹੀਂ ਗੁਰਪਿਆਰੇ ਉਹ ਦੁਖੀ ਨਹੀਂ ਹੈ ਸਮਝਦੇ ਜਿਹੜੇ ਗੁਰਮੁਖ ਦੇ ਮਨੁੱਖ ਦੇ ਇਹ ਗੱਲ ਸਮਝ ਆ ਗਈ ਕਿ ਭਾਈ ਨਹੀਂ ਜਿਹੜੇ ਸਾਡੇ ਪਿਛਲੇ ਕਰਮਾਂ ਦੇ ਦੁੱਖ ਨੇ ਜਿਹੜੇ ਕਰਮ ਕੀਤੇ ਆ ਸਾਨੂੰ ਦੁੱਖ ਲੱਗੇ ਨੇ ਮੰਦੇ ਚੰਗੇ ਕੰਮ ਕਰਦੇ ਆ ਹੋਇਆ ਦੁੱਖ ਲੱਗੇ ਨੇ ਉਹਨਾਂ ਨੂੰ ਮੇਰਾ ਮਾਲਕ ਛੋਟੇ ਕਰਕੇ ਕੱਟ ਦਿੰਦਾ ਹੈ ਪਰ ਦੁੱਖ ਆਉਂਦਾ ਜ਼ਰੂਰ ਹੈ ਇਹ ਤਾਂ ਹੈ ਦੁੱਖ ਆਉਂਦਾ ਹੈ ਪਰ ਸੂਟਾ ਕਰਕੇ ਕੱਟ ਦਿੰਦਾ ਹੈ ਹੁਣ ਦੂਜੇ ਪਾਸੇ ਆਪਾਂ ਵਿਚਾਰ ਕਰੀਏ ਗੁਰਪਿਆਰੇਓ ਕਿ ਦੁੱਖ ਹੁਣ ਇੱਥੇ ਜਿਹੜੀ ਪੰਕਤੀ ਆ ਆਪਾਂ ਉਹ ਉਚਾਰੀਏ ਪਹਿਲਾਂ ਜੋ ਗੁਰੂ ਸਾਹਿਬ ਕਰ ਨੇ ਦੁੱਖ ਕਣੋ ਦੁਹਾਗਣੀ ਸਤਿਗੁਰ ਫਰਮਾਨ ਕਰਦੇ ਨੇ ਕਿ ਦੁੱਖ ਕਣੋ ਦੁਹਾਗਣੀ ਕਿਉਂ ਥਿਰ ਰਹੇ ਸੁਹਾਗ ਜੇ ਮਾ ਜੇ ਤੂੰ ਨਾਮ ਨਹੀਂ ਜਪਨਾ ਜੇ ਤੂੰ ਨਾਮ ਜਪਦੀ ਨਹੀਂ ਗੁਰੂ ਨੂੰ ਯਾਦ ਨਹੀਂ ਕਰਦੀ ਜਿਹੜਾ ਆ ਦੁੱਖ ਹੈ ਫਿਰ ਇਹ ਦੁੱਖ چھوٹਾ ਨਹੀਂ ਹੁੰਦਾ ਫਿਰ ਇਹ ਵੱਡਾ ਹੁੰਦਾ ਜਾਂਦਾ ਹੈ ਇਹ ਦੁੱਖ ਇਹ ਜਿਹੜਾ ਜ਼ਖਮ ਇਹ ਗੁਰੂ ਪਿਆਰਿਓ ਜ਼ਖਮ ਗਹਿਰਾ ਹੁੰਦਾ ਜਾਂਦਾ ਹੈ ਜਿਹੜਾ ਗੁਰਮੁਖ ਨਾਮ ਜਪਦਾ ਉਹਨੂੰ ਦੁੱਖ ਲੱਗਦਾ ਹੈ ਉਹ ਦੁੱਖ ਭਰਦਾ ਹੈ ਉਹਦਾ ਜ਼ਖਮ ਭਰਦਾ ਹੈ ਭਰਦਾ ਭਰਦਾ ਗੁਰੂ ਪਿਆਰਿਓ ਉਹਦਾ ਜਿਹੜਾ ਦੁੱਖ ਆ ਉਹ ਖਤਮ ਹੋ ਜਾਂਦਾ ਹੈ ਪਰ ਜਿਹੜਾ ਆਹ ਵਿਛੋੜਾ ਹੈ ਜਿਹੜਾ ਇਹ ਦੁੱਖ ਆ ਜਿਹੜਾ ਆ ਮਾਲਕ ਦੇ ਤੋਂ ਦੂਰ ਹੁੰਦੇ ਜਾਂਦੇ ਆਪਾਂ ਤੇ ਇਹ ਦੁੱਖ ਗਹਿਰ ਹੁੰਦਾ ਇਹਦੀ ਪੀੜਾ ਜ਼ਿਆਦਾ ਹੈ ਗੁਰੂ ਕਹ ਰਿਹਾ ਇਹ ਦੁੱਖ ਖਤਮ ਨਹੀਂ ਹੁੰਦਾ ਇਹ ਦੁੱਖ ਜਮ ਜਨਮ ਜਨਤਰਾਂ ਦਾ ਲੱਗਿਆ ਹੋਇਆ ਜੀ ਆਪਾਂ ਹੁਣ ਵੀ ਨਾਮ ਨਹੀਂ ਜਪਿਆ ਤਾ ਇਹ ਦੁੱਖ ਹੋਰ ਵੀ ਗਹਿਰਾ ਹੋ ਜਾਣਾ ਹੈ ਫਿਰ ਜਿਹੜੇ ਪਿਛਲੇ ਦੁੱਖ ਤਾਂ ਹੈ ਹੀ ਸਾਨੂੰ ਲੱਗੇ ਹੋਏ ਗੁਰੂ ਪਿਆਰਿਓ ਫਿਰ ਆਹ ਇਨਸਾਨੀ ਜਾਪਾ ਜਾਮਾ ਲੈ ਕੇ ਵੀ ਅਸੀਂ ਇਹ ਦੁੱਖ ਛੋਟਾ ਨਹੀਂ ਕਰ पाए ਇਹਨੂੰ ਦੁੱਖ ਨੂੰ ਕੱਟ ਨਹੀਂ ਪਾਏ ਅਸੀਂ ਤਾਂ ਇੱਥੇ ਮੇਰਾ ਮਾਲਕ ਕਹਿ ਰਿਹਾ ਕਿ ਦੁੱਖ ਘਣੋ ਦੋ ਹਾਗਣੀ ਕਿਉਂ ਥਿਰ ਰਹੇ ਸੁਹਾਗ ਕਹਿੰਦਾ ਗੁਰੂ ਸਾਹਿਬ ਕਹਰੇ ਨੇ ਕਿ ਜੇ ਤੂੰ ਨਾਮ ਨਹੀਂ ਜਪੇਂਗਾ ਸਿਮਰਨ ਨਹੀਂ ਕਰੇਂਗਾ ਤਿੰਨ ਦੁੱਖ ਲੱਗਣਗੇ ਜੇ ਨਾਮ ਜਪੇਂਗਾ ਜੇ ਪ੍ਰਮਾਤਮਾ ਨੂੰ ਯਾਦ ਕਰੇਂਗਾ ਇੱਥੇ ਉਹ ਦੂਜੇ ਪੱਖ ਦੀ ਗੱਲ ਆ ਗਈ ਕਹਿੰਦਾ ਤੇਰੇ ਦੁੱਖਾਂ ਨੂੰ ਭਾਜੜਾਂ ਪੈ ਜਾਣਗੀਆਂ ਉਹ ਉੱਡਣਾ ਸ਼ੁਰੂ ਹੋ ਜਾਣਗੇ ਉਹ ਖਤਮ ਹੋਣੇ ਸ਼ੁਰੂ ਹੋ ਜਾਣਗੇ ਈ ਉਦੋਂ ਪਹਿਣੀ ਆ ਗੁਰੂ ਪਿਆਰਿਓ ਜਦੋਂ ਅਸੀਂ ਆਪਣੇ ਸਾਈਂ ਨੂੰ ਮਾਲਕ ਨੂੰ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਯਾਦ ਕਰਾਂਗੇ ਚੇਤੇ ਕਰਦੇ ਰਹਾਂਗੇ ਤਾਂ ਗੁਰੂ ਪਿਆਰਿਓ ਸਾਡੇ ਜਿਹੜੇ ਦੁੱਖ ਹੈ ਉਹ ਖਤਮ ਹੋ ਜਾਣਗੇ ਉਹ ਖਤਮ ਹੋ ਜਾਣਗੇ ਤਾਂ ਗੁਰੂ ਪਿਆਰਿਓ ਫਿਰ ਮੇਰਾ ਮਾਲਕ ਸਾਨੂੰ ਸਮਝਾ ਰਿਹਾ ਕਿ ਜੇ ਦੁੱਖ ਖਤਮ ਕਰਨਿਆ ਤੂੰ ਆਪਦੇ ਪਰ ਆ ਜਾਮੇ ਦੇ ਵਿੱਚ ਰਹਿ ਕੇ ਤੂੰ ਬਹੁਤ ਕੁਝ ਪਾ ਸਕਦਾ ਬੰਦਿਆ ਬਹੁਤ ਕੁਝ ਹਾਸਲ ਕਰ ਸਕਦਾ ਹੈ ਤੂੰ ਆਪਣੇ ਕਰਮ ਜਿਹੜੇ ਤੇਰੇ ਪਿਛਲੇ ਬੀਜੇ ਹੋਏ ਆ ਤਾਂ ਉਹਨਾਂ ਨੂੰ ਤੂੰ ਖਤਮ ਕਰ ਸਕਦਾ ਹੈ ਕਿਉਂਕਿ ਅਸੀਂ ਕਰਮ ਭੋਗਣੇ ਆ ਜੇ ਨਾ ਨਾਮ ਜਪਿਆ ਤਾਂ ਕਰਮ ਭੋਗਣੇ ਪੈਣਗੇ ਸਾਨੂੰ ਦੁੱਖ ਸਹਿਣਾ ਪੈਣਾ ਹੈ ਤਾਜੇ ਦੁੱਖ ਖਤਮ ਕਰਾਉਣਾ ਹੈ ਤੂੰ ਆ ਜਾਮੇ ਵਿੱਚ ਰਹਿ ਕੇ ਤੂੰ ਆਪਣੇ ਮਨ ਨੂੰ ਸਮਝਾ ਮਨ ਨਾਲ ਗੱਲਾਂ ਕਰ ਇਹ ਮਨ ਕਮਲੇ ਨੂੰ ਸਮਝਾਉਣ ਦੀ ਗੱਲ ਕਰ ਕੋਸ਼ਿਸ਼ ਕਰ ਸਮਝਾਉਣ ਦੀ ਇਸ ਮਨ ਕਮਲੇ ਨੂੰ ਕਿ ਕਮਲਿਆ ਮਣਾ ਤੂੰ ਗੁਰੂ ਤੋਂ ਸਿੱਖਿਆ ਲੈ ਗੁਰੂ ਦੀ ਸਿੱਖਿਆ ਲੈ ਆ ਹੁਣ ਕੀ ਕਰਿਆ ਆਪਾਂ ਸਿੱਖਿਆ ਲੈ ਰਹੇ ਆ ਗੁਰੂ ਦੀ ਸਿੱਖਿਆ ਲੈ ਕੇ ਤੂੰ ਮਨ ਨੂੰ ਸਮਝਾ ਕੇ ਗੁਰੂ ਦੇ ਸਰਨੀ ਪੈ ਜਾ ਕਿ ਨੂੰ ਕਹਿਣਾ ਮਨ ਨੂੰ ਕਿ ਤੂੰ ਗੁਰੂ ਦੇ ਸਰਨੀ ਪੈ ਜਾ ਫਿਰ ਸਰਨੀ ਪੈ ਕੇ ਫਿਰ ਕੀ ਕਰਨਾ ਹੈ ਤੂੰ ਗੁਰੂ ਆਸੋਂ ਤੂੰ ਨਾਮ ਦਾ ਨਾਮ ਦੀ ਦਾਤ ਲੈ ਹੁਣ ਨਾਮ ਦੀ ਦਾਤ ਆਏ ਤਾਂ ਮਿਲ ਨਹੀਂ ਦੀ ਗੁਰ ਪਿਆਰੇ ਕਿਉਂ ਸੰਸਾਰ ਦੇ ਵਿੱਚ ਤਾਂ ਸਾਰੇ ਨਾਮ ਵੰਡੀ ਜਾਂਦੇ ਆਪਾਂ ਉਥੋਂ ਵੀ ਨਾਮ ਲੈ ਲਓ ਇਹ ਵੀ ਨਾਮ ਲੈ ਲਓ ਇਹ ਸਤਿਗੁਰੂ ਹੈ ਇਹ ਨਾਮ ਦੇ ਦੇਣਗੇ ਨਹੀਂ ਗੁਰ ਪਿਆਰਿਓ ਸਤਿਗੁਰੂ ਬੰਦੇ ਦਾ ਬੰਦਾ ਨਾਂ ਨਹੀਂ ਦੇ ਸਕਦਾ ਨਾਮ ਸਾਡੇ ਪ੍ਰਮਾਤਮਾ ਨੇ ਸਾਨੂੰ ਦੇਣਾ ਹੈ ਕਿ ਸਤਿਗੁਰ ਸਿੱਖ ਕੋ ਨਾਮ ਤਨ ਦੇ ਹੁਣ ਸੰਸਾਰ ਦੇ ਵਿੱਚ ਸਾਰੇ ਸਤਿਗੁਰੂ ਬਣੇ ਬੈਠੇ ਨੇ ਨਾਮ ਲੈ ਲਓ ਜੀ ਨਾਮ ਲੈ ਲਓ ਪਰ ਨਹੀਂ ਗੁਰ ਪਿਆਰਿਓ ਨਾਮ ਦੀ ਪ੍ਰਭਾ ਸਾ ਵਖਰੀ ਹੈ ਨਾਮ ਮੇਰੇ ਮਾਲਕ ਨੇ ਦੇਣਾ ਹੈ ਨਾਮ ਮੇਰੇ ਮਾਲਕ ਨੇ ਦੇਣਾ ਹੈ ਜਦੋਂ ਬੰਦਿਆ ਤੂੰ ਮਾਲਕ ਦੇ ਚਰਨਾਂ ਦੇ ਵਿੱਚ ਜੁੜ ਗਿਆ ਜਦੋਂ ਮਾਲਕ ਦੀ ਹੁਕਮ ਹੁਕਮ ਮੰਨਣ ਲੱਗ ਗਿਆ ਜਦੋਂ ਪਿਤਾ ਪ੍ਰਮਾਤਮਾ ਦਾ ਤੂੰ ਹੁਕਮ ਦੇ ਅਧੀਨ ਹੋ ਗਿਆ ਤੇਰੀ ਮਾਲਕ ਦੇ ਚਰਨਾਂ ਦੇ ਵਿੱਚ ਸੋਤਰ ਜੁੜ ਗਈ ਤਾਂ ਮੇਰੇ ਮਾਲਕ ਨੇ ਤੈਨੂੰ ਨਾਮ ਦੇਣਾ ਹੈ ਜਦੋਂ ਫਿਰ ਨਾਮ ਜਦੋਂ ਨਾਮ ਮਾਲਕ ਨੇ ਦਿੱਤਾ ਤੇ ਫੇਰ ਉਹਦੇ ਫੇਰ ਉਹਦਾ ਪਤਾ ਕੀ ਹੈ ਉਹਦੀ ਤਾਕਤ ਦੇਖ ਨਾਮ ਦੀ ਤਾਕਤ ਦੇਖ ਨਾਮ ਦੀ ਕੀ ਤਾਕਤ ਆ ਪਤਾ ਗੁਰੂ ਪਿਆਰੇ ਉਹ ਗੁਰਬਾਣੀ ਆਪਾਂ ਨੂੰ ਪਿਤਾ ਪਰਮਾਤਮਾ ਸਮਝਾ ਰਹੇ ਨੇ ਕਿ ਨਾਮ ਦੀ ਤਾਕਤ ਜੇ ਨਾਮ ਤੋਂ ਪ੍ਰਮਾਤਮਾ ਤੋਂ ਲੈ ਲਿਆ ਜਮਰਾਜ ਵੀ ਡਰ ਕੇ ਖੜਾ ਹੋ ਜਾਂਦਾ ਹੈ ਭੱਜ ਜਾਂਦਾ ਹੈ ਜਮਦੂਤ ਵੀ ਭੱਜ ਜਾਂਦੇ ਨੇ ਏਡੀ ਵੱਡੀ ਨਾਮ ਦੀ ਤਾਕਤ ਹੈ ਤਾਂ ਗੁਰਪਿਆਰਿਓ ਫੇਰ ਆਪਾਂ ਕੋਸ਼ਿਸ਼ ਕਰੀਏ ਕਿ ਪ੍ਰਮਾਤਮਾ ਤੋਂ ਨਾਮ ਲੈਣ ਦੀ ਕੋਸ਼ਿਸ਼ ਕਰੀਏ ਔਰ ਸਾਡੇ ਦੁੱਖ ਵੀ ਦੂਰ ਹੋ ਜਾਣਗੇ ਔਰ ਇਹ ਆਪਾਂ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਜਿੱਥੇ ਗੁਰੂ ਸਾਹਿਬ ਪਰਮਾਨ ਕਰਦੇ ਨੇ ਸੁਣ ਮੰਨ ਭੁੱਲੇ ਬਾਬ ਰੇ ਗੁਰ ਕੀ ਚਰਨੀ ਲਾਗ ਹਰ ਜਪ ਨਾਮ ਧਿਆਏ ਤੂੰ ਜੰਮ ਡਰਪੇ ਦੁੱਖ ਭਾਗ ਕਹਿੰਦਾ ਜੰਮ ਵੀ ਦੂਰ ਭੱਜ ਜਾਣਗੇ ਤੇਰੇ ਦੁੱਖ ਵੀ ਦੂਰ ਭੱਜ ਜਾਣਗੇ ਏਡੀ ਵੱਡੀ ਨਾਮ ਦੀ ਤਾਕਤ ਆ ਗੁਰ ਪਿਆਰੇਓ ਪਰ ਨਾਮ ਅਸੀਂ ਭਾਲਦੇ ਹਾਂ ਸੰਸਾਰ ਦੇ ਵਿੱਚ ਬੰਦਿਆਂ ਤੋਂ ਪਰ ਬੰਦੇ ਕੋਲ ਕਿੱਡਾ ਵੀ ਵੱਡਾ ਭਗਤ ਹੈ ਉਹਦੇ ਕੋਲ ਨਾਮ ਨਹੀਂ ਹੈ ਗੁਰਪਿਆਰੇ ਉਹ ਨਾਮ ਦੀ ਉਹ ਪ੍ਰਵਾਸਾ ਦੱਸ ਸਕਦਾ ਹੈ ਨਾਮ ਦੇ ਸਾਨੂੰ ਜਾਣਕਾਰੀ ਦੇ ਸਕਦਾ ਹੈ ਕਿ ਆਹ ਰਾਹ ਤੇ ਚੱਲੋਗੇ ਸੋਨੂੰ ਮਾਲਕ ਨੇ ਨਾਮ ਦੇ ਦੇਣਾ ਹੈ ਭਾਇਰੇ ਆਵਰ ਨਹੀਂ ਮੈਂ ਥਾਉਂ ਕਹਿੰਦਾ ਹੋਰ ਕਿਸੇ ਪਾਸਿਆਂ ਨੂੰ ਤੈਨੂੰ ਨਾਮ ਥਾ ਨਾਮ ਨਹੀਂ ਮਿਲ ਸਕਦਾ ਨਾਮ ਦਾ ਖਜ਼ਾਨਾ ਹਾਸਲ ਕਰਨ ਲਈ ਗੁਰੂ ਤੋਂ ਬਿਨਾਂ ਤੈਨੂੰ ਹੋਰ ਕੋਈ ਵੀ ਨਾਮ ਨਹੀਂ ਦੇ ਸਕਦਾ ਗੁਰੂ ਪਿਆਰਿਓ ਇਹ ਅੱਜ ਦੀ ਇਥੋਂ ਤੇ ਕੋ ਵਿਚਾਰਾਂ ਸੀ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ ਸਤਗੁਰ ਮੇਰਾ ਬਖਸ਼ਣ ਭੁੱਲਾ ਚੁੱਕਾ ਮaaf ਕਰਨ ਤੇ ਬਾਣੀ ਵਿਚਾਰਦਿਆਂ ਹੋਇਆਂ ਆ ਬਹਿ ਗੁਰੂ ਬਾਣੀ ਪੜਦਿਆਂ ਹੋਇਆਂ ਵਿਚਾਰ ਕਰਦਿਆਂ ਹੋਈਆਂ ਕਈ ਪ੍ਰਕਾਰ ਦੀਆਂ ਭੁੱਲਾ ਚੁੱਕਾ ਹੋ ਜਾਂਦੀਆਂ ਨੇ ਮੇਰਾ ਮਾਲਕ ਕਿਰਪਾ ਕਰੇ ਸਤਿਗੁਰ ਮੀਰਾ ਬਖਸ਼ਣ ਔਰ ਇਸੇ ਤਰ੍ਹਾਂ ਗੁਰਪਿਆਰੇ ਆਪਾਂ ਆ ਮੀਨਾ ਜੋ ਹਰ ਰੋਜ਼ ਜੋ ਵੀ ਆਪਾਂ ਵਿਚਾਰ ਕਰਨੀ ਆ ਸੰਗਤ ਕਰਨੀ ਆ ਉਹ ਤੋਂ ਪਹਿਲਾਂ ਆਪਾਂ ਆਪਣੇ ਜੋ ਸਾਡੇ ਉਤੋਂ ਦੀ ਕੁਰਬਾਨ ਹੋਏ ਨੇ ਸਿੱਖ ਧਰਮ ਦੇ ਉਤੋਂ ਦੀ ਕੁਰਬਾਨ ਹੋਏ ਨੇ ਗੁਰੂ ਪਿਆਰੇ ਉਹਨਾਂ ਦੀ ਜਾਤ ਦੇ ਵਿੱਚ ਆਪਾਂ ਸਿਮਰਨ ਜ਼ਰੂਰ ਸਾਰ ਹੀ ਕਰੋ ਗੁਰੂ ਪਿਆਰੇ ਉਹ ਕਰਾਂ ਦੇ ਵਿੱਚ ਸਾਰੇ ਹੀ ਅਦਾ ਦਾ ਘੰਟਾ ਜਿੰਨਾ ਵੀ ਵਕਤ ਮਿਲਦਾ ਹੈ ਉਹਨਾਂ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਸਮਾਪਿਤ ਕਰੀਏ ਉਹਨਾਂ ਦੀ ਯਾਦ ਦੇ ਵਿੱਚ ਬੈਠੀਏ ਕਿ ਅੱਜ ਜੋ ਆਪਾਂ ਘਰਾਂ ਦੇ ਵਿੱਚ ਇਹ ਸ਼ਰਾਮ ਕਰ ਰਹੇ ਹਾਂ ਰਜਾਈਆਂ ਦੇ ਵਿੱਚ ਨਿੱਗ ਲੈ ਰਹੇ ਅਸੀਂ ਰਜਾਈਆਂ ਦਾ ਠੰਡ ਤੋਂ ਬਚ ਰਹੇ ਹਾਂ ਔਰ ਤਰ੍ਹਾਂ ਤਰ੍ਹਾਂ ਦੇ ਸੰਸਾਰ ਦੇ ਆਪਾਂ ਸੁੱਖ-ਭੋਗ ਰਹੇ ਹਾਂ ਤਾ ਗੁਰਪਿਆਰੇ ਉਹਨਾਂ ਦੀ ਬਹੁਤੀ ਆ ਉਹਨਾਂ ਦੇ ਸਦਕਾ ਹੀ ਆ ਜਿਨਾਂ ਨੇ ਠੰਡੀਆਂ ਰਾਤਾਂ ਦੇ ਵਿੱਚ ਜੁੱਦ ਲੜੇ ਨੇ ਠੰਡੇ ਪਾਣੀ ਦੇ ਵਿੱਚ ਦੀ ਵਿਚਰੇ ਨੇ ਔਰ ਨੀਹਾਂ ਦੇ ਵਿੱਚ ਜਣੇ ਗਏ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋਏ ਸਿੰਘ ਤਾਂ ਉਹਨਾਂ ਨੂੰ ਜ਼ਰੂਰ ਆਪਾਂ ਯਾਦ ਕਰੀਏ ਔਰ ਖੁਸ਼ੀਆਂ ਨੂੰ ਥੋੜਾ ਜਿਹਾ ਆ ਮਹੀਨੇ ਦੇ ਵਿੱਚ त्याग दिए ਜਾਦਾ ਆਪਾਂ ਗਮ ਚ ਵੀ ਨਹੀਂ ਆਉਣਾ ਕਿਉਂ ਸਾਨੂੰ ਮਾਣ ਹੈ ਆਪਣੇ ਗੁਰੂ ਤੇ ਸਾਨੂੰ ਮਾਣ ਹੋਣਾ ਚਾਹੀਦਾ ਕਿ ਨਹੀਂ ਸਾਡੇ ਗੁਰੂ ਨੇ ਔਰ ਸਾਡੇ ਸਿੰਘਾਂ ਨੇ ਸਾਡੇ ਪ੍ਰਾਤਨ ਸਿੰਘਾਂ ਨੇ ਸ਼ਹੀਦੀਆਂ ਪਾ ਕੇ ਸਾਨੂੰ ਉਹਨਾਂ ਤੇ ਮਾਣ ਹੋਣਾ ਚਾਹੀਦਾ ਕਿ ਉਹ ਕਿੱਡੇ ਵੱਡੇ ਤਾਕਤਵਰ ਸੀ ਕਿੱਡੇ ਜੋਧੇ ਸੀ ਤਾਂ ਗੁਰੂ ਪਿਆਰੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਜੁੜਿਆ ਕਰੀਏ ਤੇ ਸਤਿਗੁਰ ਕਿਰਪਾ ਕਰਨ ਪੋਲਾ ਬਖਸ਼ਾ ਦੇਣ ਜੀ ਸੰਗਤ ਬਖਸ਼ਨਾਰ ਗੱਜ ਕੇ ਫਤਿਹ ਬਲਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ